ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਗੱਲ ਕਰਦੇ ਹਾਂ ਜੀ ਫਿਜ਼ੂਲ ਖਰਚੀ ਤੇ। ਜੇਕਰ ਅਸੀਂ ਇੰਡੀਆ ਦੇ ਬਾਦਸ਼ਾਹ ਹੁੰਦੇ ਤਾਂ ਸਭ ਤੋਂ ਪਹਿਲਾਂ ਵਿਆਹ ਤੇ ਬੈਨ ਲੱਗਣਾ ਸੀ ਤੇ ਨੰਬਰ ਦੋ ਮੈਰਿਜ ਪੈਲੇਸ ਬੰਦ ਕਰ ਦੇਣੇ ਸੀ ਤੇ ਜੇ ਵਿਆਹ ਕਰਨਾ ਹੈ ਤਾਂ ਇੱਕ ਦਿਨ ਹੀ ਹੋਵੇਗਾ ਤੇ ਦੋ ਸੌ ਬੰਦੇ ਤੋਂ ਜ਼ਿਆਦਾ ਅਲਾਉਡ ਨਹੀਂ ਹੋਵੇਗਾ। ਜੇਕਰ ਤੁਸੀਂ ਸ਼ੌਂਕ ਰੱਖਦੇ ਹੋ ਦੋ ਸੌ ਤੋਂ ਜ਼ਿਆਦਾ ਲੋਕਾਂ ਨੂੰ ਖਵਾਉਣ ਦਾ ਤਾਂ ਆਪਣਾ ਸਮਾਨ ਤਿਆਰ ਕਰਕੇ ਗਰੀਬਾਂ ਦੇ ਵਿੱਚ ਜਾ ਕੇ ਖਵਾ ਸਕਦੇ ਹੋ। ਤੇ ਲਾਸਟ ਵਾਲਾ ਪੁਆਇੰਟ, ਵਿਆਹ ਸਿਰਫ ਇੱਕ ਦਿਨ ਹੋਵੇਗਾ, ਨਾ ਕਿ ਦੋ ਜਾਂ ਤਿੰਨ ਦਿਨ ਜਾਂ ਚਾਰ ਦਿਨ। ਸੋ that's my ਹੁਕਮ ਕਿ ਵੱਡੇ ਵਿਆਹ ਬੈਨ ਕਰਨੇ ਆ ਜੀ। ਸੋ ਇਹ ਸਾਰੀ ਗੱਲ ਮੈਂ ਨਹੀਂ ਕਹਿ ਰਿਹਾ ਜੀ, ਅਸਲ ਵਿੱਚ ਦੇਖੀਏ ਤਾਂ ਅੱਜ ਦੇ ਟਾਈਮ ਵਿੱਚ ਲੋਕ ਵਿਆਹਾਂ ਵਿੱਚ ਜਾਣ ਤੋਂ ਬਹੁਤ ਜ਼ਿਆਦਾ ਤੰਗ ਆਏ ਹੋਏ ਨੇ। ਸੋ ਇਹ ਵੀਡੀਓ ਬਣਾਉਣਾ ਇਸ ਲਈ ਜ਼ਰੂਰੀ ਸਮਝ ਰਹੇ ਹਾਂ ਕਿਉਂਕਿ ਸਾਨੂੰ ਕਈ ਤਰ੍ਹਾਂ ਦੀਆਂ ਉਦਾਹਰਨਾਂ ਮਿਲ ਚੁੱਕੀਆਂ ਸੀ ਤੇ ਕਈ ਤਰ੍ਹਾਂ ਦੇ ਲੋਕ ਮਿਲ ਚੁੱਕੇ ਸੀ ਜੋ ਇਹ ਚੀਜ਼ ਤੋਂ ਬਹੁਤ ਜ਼ਿਆਦਾ ਤੰਗ ਆਏ ਹੋਏ ਨੇ। ਤੇ ਅਸੀਂ ਤੁਹਾਡੇ ਨਾਲ ਇੱਕ ਵਾਕਿਆ ਸਾਂਝਾ ਕਰਦੇ ਹਾਂ। ਅਸੀਂ ਕੱਲ੍ਹ ਇੱਕ ਬੰਦੇ ਤੋਂ ਲਿਫਟ ਲਈ ਤੇ ਉਹ ਬੰਦੇ ਨੇ ਇਦਾਂ ਹੀ ਗੱਲਾਂ ਗੱਲਾਂ ਵਿੱਚ ਦੱਸਿਆ ਕਿ ਯਾਰ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕਿਆ ਹਾਂ ਤੇ ਜਦੋਂ ਮਹੀਨੇ ਦੀ ਇੱਕੀ ਬਾਈ ਤਰੀਕ ਆ ਜਾਂਦੀ ਆ ਉਦੋਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਰੱਬਾ ਅੱਜ ਤੋਂ ਕਿਸੇ ਦਾ ਬੁਰਾ ਨਾ ਹੋਵੇ ਤੇ ਕਿਸੇ ਦਾ ਵਿਆਹ ਨਾ ਹੋਵੇ ਜਾਂ ਕਿਸੇ ਦੀ ਕੋਈ ਪਾਰਟੀ ਨਾ ਹੋਵੇ, ਇਹ ਨੌ ਦਸ ਦਿਨ ਮੇਰੇ ਆਰਾਮ ਨਾਲ ਨਿਕਲ ਜਾਣ। ਸੋ ਅਸੀਂ ਕਹਿਣਾ ਕੀ ਚਾਹ ਰਹੇ ਹਾਂ, it's a financial burden on this person. ਸੋ ਇੱਕ ਮਿਡਲ ਕਲਾਸ ਬੰਦੇ ਕੋਲ ਮਹੀਨੇ ਦੀਆਂ ਲਾਸਟ ਤਰੀਕਾਂ ਦੇ ਵਿੱਚ ਘਰ ਦਾ ਖਰਚਾ ਕਰਨਾ ਔਖਾ ਹੋ ਜਾਂਦਾ ਹੈ ਤੇ ਉਹ ਵਿਆਹ ਸ਼ਾਦੀਆਂ ਤੇ ਕਿੱਥੋਂ ਕਰੇਗਾ। ਤੇ ਇਹ ਇਕੱਲਾ ਬੰਦਾ ਨਹੀਂ, ਸਾਨੂੰ ਇੱਕ ਹੋਰ ਅੰਕਲ ਮਿਲੇ ਸੀ ਜਿਨ੍ਹਾਂ ਨੇ ਦੋ ਘੰਟੇ ਦੀ ਡਰਾਈਵਿੰਗ ਕਰਕੇ ਮਹੀਨੇ ਦਾ ਅਠਾਰਵਾਂ ਵਿਆਹ ਖਾਣ ਜਾਣਾ ਸੀ। ਜੇਕਰ ਉਹ ਬੰਦੇ ਕੋਲ ਫੁੱਲ ਟਾਈਮ ਜੌਬ ਹੁੰਦੀ ਤਾਂ ਉਹਦੇ ਘਰ ਦਾ ਕੰਮ ਤਾਂ ਹੋ ਗਿਆ ਸੀ। ਤੇ ਅਸੀਂ ਉਹਨਾਂ ਨੂੰ ਪੁੱਛਿਆ ਤੁਹਾਨੂੰ ਇੰਨਾ ਜਾਣਾ ਜ਼ਰੂਰੀ ਕਿਉਂ ਆ, ਤੇ ਉਹਨਾਂ ਨੇ ਕਿਹਾ ਜੇ ਮੈਂ ਨਾ ਗਿਆ ਤਾਂ ਅਗਲੇ ਬੁਰਾ ਮੰਨ ਜਾਣਗੇ। ਸੋ ਇਹ ਕਿੱਦਾਂ ਦੇ ਰਿਵਾਜ ਚੱਲ ਰਹੇ ਨੇ, ਉਹ ਆਏ ਹਮ ਗਏ, ਉਹ ਨਹੀਂ ਆਏ ਹਮ ਨਹੀਂ ਗਏ। ਸੋ ਇਹ ਚੀਜ਼ ਨੂੰ ਅਸੀਂ ਖਤਮ ਕਰਨਾ ਹੈ, ਇਹ ਸੋਚ ਨੂੰ ਖਤਮ ਕਰਨਾ ਹੈ ਕਿ ਕੋਈ ਬੰਦੇ ਕੋਲ ਕੰਮ ਵੀ ਹੋ ਸਕਦਾ ਜੇ ਉਹ ਨਹੀਂ ਆ ਸਕਿਆ। ਸੋ ਇਹ ਅਠਾਰਾਂ ਵਿਆਹ ਦੇਖਣ ਵਾਲੇ ਭਾਜੀ ਨੇ ਅਠਾਰਾਂ ਵਾਰੀ ਅਪ ਡਾਊਨ ਕੀਤਾ ਹੋਣਾ ਤੇ ਅਠਾਰਾਂ ਵਾਰੀ ਤੇਲ ਪਾਇਆ ਹੋਣਾ ਤੇ ਅਠਾਰਾਂ ਵਾਰੀ ਉੱਥੇ ਸ਼ਗਨ ਦਿੱਤਾ ਹੋਣਾ ਤੇ ਅਠਾਰਾਂ ਵਾਰੀ ਆਪਣੀ ਦੁਕਾਨ ਬੰਦ ਕੀਤੀ ਹੋਣੀ ਆ ਜਾਂ ਕੋਈ ਵੀ ਕੰਮ ਕਰਦਾ ਉਹ ਅਠਾਰਾਂ ਦਿਨ ਬੰਦ ਰਿਹਾ ਹੋਣਾ। ਤੇ ਇਹ ਜਨਾਬ ਦਾ ਮਹੀਨੇ ਵਿੱਚ ਤੀਹ ਪੈਂਤੀ ਹਜ਼ਾਰ ਰੁਪਇਆ ਖਰਚਾ ਆ ਗਿਆ ਹੋਣਾ ਤੇ ਕੰਮ ਤੇ ਨਹੀਂ ਗਿਆ, ਉਹ ਕੋਈ ਰੁਪਈਆ ਕਮਾਇਆ ਨਹੀਂ, ਬਸ ਭਾਜੀਆਂ ਮੋੜ ਰਹੇ ਆ ਲੋਕਾਂ ਦੀਆਂ, ਜੇ ਨਾ ਗਏ ਤਾਂ ਅਗਲੇ ਬੁਰਾ ਮੰਨ ਜਾਣਗੇ। ਤੇ ਫੇਰ ਪਤਾ ਕੀ ਕਹਿੰਦੇ ਨੇ, ਇੰਡੀਆ ਤਰੱਕੀ ਨਹੀਂ ਕਰਦਾ। ਤੇ ਇੰਡੀਆ ਨੇ ਜੋ ਤਰੱਕੀ ਕੀਤੀ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਜੋ ਇੰਡੀਆ ਵਾਲੇ ਕੰਮ ਕਰ ਸਕਦੇ ਨੇ ਉਹ ਕੋਈ ਵੀ ਕੰਟਰੀ ਨਹੀਂ ਕਰ ਸਕਦੀ। ਜਦੋਂ ਇੰਡੀਆ ਦੇ ਵਿੱਚ ਇੱਕ ਬੰਦਾ ਕੰਮ ਕਰਦਾ ਹੁੰਦਾ ਹੈ ਤਾਂ ਦੋ ਚਾਰ ਬੰਦੇ ਉਹਨੂੰ ਖੜ੍ਹ ਕੇ ਦੇਖਦੇ ਹੁੰਦੇ ਆ, ਬਟ ਕੋਈ ਕੰਟਰੀ ਇੱਦਾਂ ਨਹੀਂ ਕਰ ਸਕਦੀ। ਤੇ ਉਹ ਕਿਸੇ ਇੱਕ ਬੰਦੇ ਨੂੰ ਕੰਮ ਕਰਦੇ ਹੋਏ ਨਹੀਂ ਦੇਖਦੇ ਤੇ ਉਹਦੇ ਨਾਲ ਲੱਗ ਕੇ ਕੰਮ ਕਰਵਾ ਦਿੰਦੇ ਨੇ ਕਿਉਂਕਿ ਉਹ ਸਮੇਂ ਦੀ ਕੀਮਤ ਨੂੰ ਸਮਝਦੇ ਨੇ। ਸੋ ਅਸੀਂ ਫੇਰ ਇੱਕ ਵਾਰੀ ਵਿਆਹ ਤੇ ਆਉਂਦੇ ਹਾਂ। ਇਹਨਾਂ ਨੂੰ ਬੰਦ ਕਰਨ ਲਈ ਉੱਤੋਂ ਇੱਕ ਪਾਵਰ ਹੋਣੀ ਚਾਹੀਦੀ ਹੈ ਜੋ ਇਹਨੂੰ ਬੈਨ ਲਗਾ ਸਕਦੀ ਹੈ, ਪਰ ਜੇ ਆਪਾਂ ਸੋਚੀਏ ਲੋਕ ਬੰਦ ਕਰ ਦੇਣਗੇ, ਇਹ ਕਦੇ ਨਹੀਂ ਹੋ ਸਕਦਾ। ਸੋ ਅਸੀਂ ਹੁਣੇ-ਹੁਣੇ ਇੱਕ ਵਿਆਹ ਤੇ ਜਾ ਕੇ ਆਏ ਹਾਂ, ਉੱਥੇ ਚੰਗੀ ਤਰ੍ਹਾਂ ਪੈਸਾ ਖਰਚ ਕੀਤਾ ਗਿਆ ਸੀ। ਇੰਨਾ ਹੀ ਨਹੀਂ, ਉਹਨਾਂ ਨੇ ਸ਼ਾਮ ਨੂੰ ਫੇਰ ਦੁਬਾਰਾ ਉਨਾ ਹੀ ਇਕੱਠ ਕਰਕੇ ਪਾਰਟੀ ਕੀਤੀ। ਸੋ ਫਿਰ ਅਸੀਂ ਸ਼ਾਮ ਨੂੰ ਅੰਕਲ ਨੂੰ ਪੁੱਛਿਆ ਕਿ ਤੁਸੀਂ ਜਦੋਂ ਸੁਬਾਹ ਕਰ ਲਿਆ ਸੀ ਤੇ ਸ਼ਾਮ ਨੂੰ ਕੀ ਲੋੜ ਸੀ, ਤੇ ਉਹ ਕਹਿੰਦੇ ਸਾਡਾ ਕੱਲਾ ਕੱਲਾ ਮੁੰਡਾ ਸੀ। ਸੋ ਲੋਕਾਂ ਕੋਲ ਬਹਾਨੇ ਬਹੁਤ ਹੈ, ਸਾਡਾ ਪੋਤਾ ਕੱਲਾ ਕੱਲਾ ਜਾਂ ਸਾਡੀ ਕੁੜੀ ਜਾਂ ਸਾਡੇ ਬੜੇ ਮੁੰਡੇ ਦਾ ਹੀ ਕਰਨਾ ਸੀ, ਅਸੀਂ ਤਾਂ ਜ਼ਿਆਦਾ ਪੈਸੇ ਲਾ ਕੇ ਛੋਟੇ ਦਾ ਨਹੀਂ ਕਰਾਂਗੇ। ਸੋ ਇੱਕ ਬਹਾਨੇ ਬਹੁਤ ਨੇ ਸਾਡੇ ਕੋਲ ਤੇ ਇਹ ਸਾਰੇ ਬਹਾਨੇ ਬੈਨ ਲੱਗਣ ਤੋਂ ਬਾਅਦ ਹੀ ਬੰਦ ਹੋਣਗੇ, ਉੱਦਾਂ ਨਹੀਂ ਬੰਦ ਕੀਤੇ ਜਾਣਗੇ। ਇੱਥੇ ਅਸੀਂ ਵਿਆਹਾਂ ਦੇ ਖਿਲਾਫ ਨਹੀਂ ਗੱਲ ਕਰ ਰਹੇ, ਅਸੀਂ ਇਹ ਗੱਲ ਕਰ ਰਹੇ ਹਾਂ ਕਿ ਵਿਆਹ ਤੇ ਪੈਸਾ ਵੇਸਟ ਨਾ ਕੀਤਾ ਹੋਵੇ, ਸਿਰਫ ਇੰਜੋਇਮੈਂਟ ਜਿੰਨਾ ਪੈਸਾ ਲੱਗਿਆ ਹੋਵੇ। ਸੋ ਜੇ ਆਪਾਂ ਦੇਖੀਏ ਕਿ ਛੋਟੇ ਜਿਹੇ ਵਿਆਹ ਤੇ ਚਾਰ ਪੰਜ ਲੱਖ ਰੁਪਈਏ ਤੋਂ ਲੈ ਕੇ ਦਸ ਲੱਖ ਰੁਪਈਆ ਖਰਚਾ ਆ ਜਾਂਦਾ ਹੈ। ਤੇ ਅੱਜ ਕੱਲ੍ਹ ਲੋਕ ਦਿਖਾਵਾ ਵੀ ਬਹੁਤ ਕੀਤਾ ਜਾ ਰਿਹਾ ਹੈ। ਡੀ ਸੀ ਸਾਹਿਬ ਆ ਰਹੇ ਨੇ, ਐਸ ਪੀ ਸਾਹਿਬ ਆ ਰਹੇ ਨੇ, ਸੀ ਐਮ ਸਾਹਿਬ ਆ ਰਹੇ ਨੇ, ਉਹ ਆ ਰਿਹਾ, ਇਹ ਆ ਰਿਹਾ ਹੈ, ਤੇ ਲੋਕਾਂ ਦਾ ਟਾਈਮ ਵੇਸਟ ਕੀਤਾ ਜਾ ਰਿਹਾ, ਉਹ ਵੀ ਬਾਹਲੇ ਨਖਰੇ ਕਰਕੇ ਆਉਂਦੇ ਨੇ। ਤੇ ਅਸੀਂ ਤੁਹਾਨੂੰ ਇੱਕ ਹੋਰ ਕਿੱਸਾ ਸੁਣਾਉਂਦੇ ਹਾਂ। ਅਸੀਂ ਇੱਕ ਵਿਆਹ ਤੇ ਗਏ ਤੇ ਉਹ ਛੇ ਦਿਨ ਚੱਲਿਆ ਤੇ ਉਹ ਦੋਨੋਂ ਬ੍ਰਦਰ ਸੀ ਦੋਨਾਂ ਦਾ ਵਿਆਹ ਇਹ ਪਹਿਲੇ ਤਿੰਨ ਦਿਨ ਇੱਕ ਦਾ ਸੀ ਤੇ ਅਗਲੇ ਤਿੰਨ ਦਿਨ ਇੱਕ ਦਾ ਸੀ। ਸੋ ਇੱਕੋ ਪੈਲਸ ਸੀ, ਇੱਕੋ ਖਾਣਾ ਖਾਧਾ ਤੇ ਇੱਕੋ ਇੰਜੋਇਮੈਂਟ ਸੀ ਤੇ ਇੱਕੋ ਤਰ੍ਹਾਂ ਦੇ ਲੋਕ ਸੀ ਤੇ ਇੱਕੋ ਤਰ੍ਹਾਂ ਦੀ ਡਰਾਈਵਿੰਗ ਕੀਤੀ, ਇੱਕੋ ਤਰ੍ਹਾਂ ਦਾ ਰਸਤਾ ਸੀ। ਤੇ ਉੱਥੇ ਅਲੱਗ ਕੀ ਦੇਖਣ ਨੂੰ ਮਿਲਿਆ, ਜੋ ਔਰਤਾਂ ਨੇ ਸੂਟ ਸੀ ਉਹ ਹਰ ਇੱਕ ਵਿਆਹ ਦੇ ਵਿੱਚ ਅਲੱਗ ਸੀ। ਬੰਦਿਆਂ ਦੇ ਵੀ ਸੀ ਪਰ ਇੰਨਾ ਡਿਫਰੈਂਟ ਨਹੀਂ ਸੀ ਜਿੰਨੇ ਔਰਤਾਂ ਦੇ ਸੀ। ਤੇ ਉੱਥੇ ਉਹਨਾਂ ਦੀ ਸੋਚ ਕੀ ਸੀ ਕਿ ਜੇ ਮੈਂ ਪਹਿਲਾਂ ਵਾਲਾ ਪਾਉਂਗੀ ਤਾਂ ਮੇਰੀ ਬੇਇੱਜ਼ਤੀ ਹੋ ਜਾਵੇਗੀ। ਸੋ ਸਾਨੂੰ ਆਪ ਨੂੰ ਹੀ ਨਹੀਂ ਪਤਾ ਕਿ ਅਸੀਂ ਗਰੀਬ ਹਾਂ ਕਿ ਅਸੀਂ ਅਮੀਰ ਹਾਂ। ਜਦੋਂ ਅਸੀਂ ਬੱਚਿਆਂ ਦੀ ਫੀਸ ਭਰਨੀ ਹੁੰਦੀ ਹੈ ਤਾਂ ਅਸੀਂ ਗਰੀਬ ਹੋ ਜਾਂਦੇ ਹਾਂ, ਤੇ ਜਦੋਂ ਅਸੀਂ ਕਿਤੇ ਲੋਕ ਦਿਖਾਵਾ ਕਰਨਾ ਹੁੰਦਾ ਹੈ ਤੇ ਅਸੀਂ ਚਾਹੇ ਮੰਗ ਕੇ ਪੈਸਾ ਲਾਈਏ ਤੇ ਉਦੋਂ ਅਸੀਂ ਅਮੀਰ ਹੋ ਜਾਂਦੇ ਹਾਂ। ਵਿਆਹ ਦੇ ਵਿੱਚ ਸਿਰਫ ਵਿਆਹ ਵਾਲਿਆਂ ਦਾ ਖਰਚਾ ਨਹੀਂ ਹੁੰਦਾ, ਸੋ ਵਿਆਹ ਦੇ ਵਿੱਚ ਜੋ ਉੱਥੇ ਆਉਂਦੇ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਹੈ। ਸੋ ਇਹ ਚੀਜ਼ ਤੇ ਰੋਕ ਲੱਗੇਗੀ ਤਾਂ ਹੌਲੀ ਹੌਲੀ ਇਹ ਚੀਜ਼ ਘਟਦੀ ਜਾਵੇਗੀ। ਉਹਦਾ ਨੁਕਸਾਨ ਗਰੀਬ ਬੰਦੇ ਨੂੰ ਹੁੰਦਾ ਹੈ, ਜਦੋਂ ਉਹਨੂੰ ਵਿਆਹ ਕਰਨਾ ਪੈਂਦਾ ਤਾਂ ਉਹਨੂੰ ਵੀ ਦੇਖੋ ਦੇਖੀ ਵਿੱਚ ਓਨਾ ਹੀ ਖਰਚਾ ਕਰਨਾ ਪੈਂਦਾ। ਸੋ ਇਸ ਕਰਕੇ ਹੀ ਇੱਕ ਮਿਸਾਲ ਹੈ, ਜੋ ਸਕੂਲ ਦੇ ਵਿੱਚ ਵਰਦੀ ਲਗਾਈ ਗਈ ਸੀ ਉਹ ਇਸ ਕਰਕੇ ਹੀ ਲਗਾਈ ਗਈ ਸੀ ਕਿ ਅਮੀਰ ਦਾ ਬੱਚਾ ਅਲੱਗ ਨਾ ਦਿਖੇ ਵਧੀਆ ਕੱਪੜੇ ਪਾ ਕੇ ਤੇ ਗਰੀਬ ਦਾ ਪਾਟੇ ਹੋਏ ਕੱਪੜੇ ਪਾ ਕੇ ਨਾ ਬੈਠੇ। ਸੋ ਵਰਦੀ ਪਾ ਕੇ ਸਾਰੇ ਇੱਕੋ ਹੋ ਜਾਣ, ਗਰੀਬ ਤੇ ਅਮੀਰ। ਇਸ ਕਰਕੇ ਜਦੋਂ ਅਮੀਰ ਵੀ ਛੋਟਾ ਵਿਆਹ ਕਰਨ ਲੱਗ ਜਾਣਗੇ ਤਾਂ ਗਰੀਬ ਨੂੰ ਕੋਈ ਪ੍ਰੋਬਲਮ ਨਹੀਂ ਹੋਵੇਗੀ, ਉਹ ਵੀ ਛੋਟਾ ਵਿਆਹ ਕਰ ਸਕਦਾ ਹੈ। ਸੋ ਲਾਸਟ ਵਿੱਚ ਗੱਲ ਇਹ ਹੈ ਜੀ ਕਿ ਸੌ ਵਿੱਚੋਂ ਅੱਸੀ ਪਰਸੈਂਟ ਲੋਕਾਂ ਕੋਲ ਜਿੰਨਾ ਪੈਸਾ ਹੈ ਓਨਾ ਵੀਹ ਪਰਸੈਂਟ ਲੋਕਾਂ ਕੋਲ ਪੈਸਾ ਹੈ। ਸੋ ਜਿਹੜੇ ਅੱਸੀ ਪਰਸੈਂਟ ਆ ਉਹਨਾਂ ਕੋਲ ਐਦਾਂ ਦਾ ਬਿਜ਼ਨਸ ਹੈ, ਜੇ ਉਹਨਾਂ ਨੂੰ ਜਾ ਕੇ ਪੁੱਛੀਏ ਆਪਾਂ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਤਾਂ ਉਹ ਇਹੀ ਕਹਿਣਗੇ ਕਿ ਬਸ ਘਰ ਦਾ ਖਰਚਾ ਚੱਲ ਜਾਂਦਾ ਹੈ। ਬੇਸ਼ੱਕ ਉਹ ਚਾਲੀ ਹਜ਼ਾਰ, ਪੰਜਾਹ ਹਜ਼ਾਰ ਜਾਂ ਲੱਖ ਰੁਪਇਆ ਕਮਾਉਂਦਾ ਹੋਵੇ, ਉਹ ਬੰਦਾ ਵੀ ਇੱਦਾਂ ਹੀ ਕਹਿੰਦਾ ਕਿ ਬਸ ਘਰ ਦਾ ਖਰਚਾ ਚੱਲ ਜਾਂਦਾ ਹੈ। ਸੋ ਆਪਾਂ ਨੂੰ ਇਹ ਕਰਨਾ ਚਾਹੀਦਾ ਕਿ ਜਦੋਂ ਜੋ ਕੋਈ ਵੀ ਵਿਆਹ ਕਰਦਾ ਹੈ ਤਾਂ ਉਹ ਆਪਣੀ ਲੜਕੀ ਨੂੰ ਕੋਈ ਇਨਵੈਸਟਮੈਂਟ ਕਰਕੇ ਦੇ ਦੇਵੇ ਜਾਂ ਕੋਈ ਬਿਜ਼ਨਸ ਕਰਕੇ ਦੇ ਦੇਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਕੋਈ ਅੱਗੇ ਜਾ ਕੇ ਫਾਈਨੈਂਸ਼ੀਅਲੀ ਪ੍ਰੋਬਲਮ ਨਾ ਆਵੇ ਤੇ ਉਹਨਾਂ ਦੇ ਇਨਕਮ ਸੋਰਸ ਵੱਧ ਜਾਣਗੇ। ਇੱਕ ਦਿਨ ਲੋਕਾਂ ਨੂੰ ਖਵਾ ਕੇ ਇੰਨਾ ਪੈਸਾ ਜ਼ਾਇਆ ਕਰਨ ਨਾਲੋਂ ਆਪਾਂ ਇੱਕ ਚੰਗੀ ਇਨਵੈਸਟਮੈਂਟ ਕਰੀਏ ਕਿ ਸਾਰੀ ਉਮਰ ਆਪਾਂ ਖਾ ਸਕਦੇ ਹਾਂ। ਬਟ ਅੱਜ ਕੀ ਹੋ ਰਿਹਾ ਹੈ, ਪਹਿਲਾਂ ਦਸ ਪੰਦਰਾਂ ਸਾਲ ਸਟੱਡੀ ਕਰੋ ਤੇ ਉਹ ਤੋਂ ਬਾਅਦ ਦਸ ਸਾਲ ਜੌਬ ਕਰੋ ਤੇ ਉਹ ਤੋਂ ਬਾਅਦ ਜਿੰਨੇ ਹੀ ਪੈਸੇ ਇਕੱਠੇ ਕੀਤੇ ਆ ਉਹਨਾਂ ਨੂੰ ਇੱਕ ਦਿਨ ਵਿਆਹ ਦੇ ਵਿੱਚ ਉਡਾ ਦਿਓ ਤੇ ਉਹ ਤੋਂ ਬਾਅਦ ਕਿਰਾਏ ਦੇ ਘਰ ਵਿੱਚ ਰਹਿਣ ਲੱਗ ਜਾਓ ਤੇ ਫਿਰ ਰੋਜ਼ ਜੌਬ ਕਰੋ ਤੇ ਹੈਪੀ ਮੈਰਿਡ ਲਾਈਫ। ਸਾਰਾ ਪੈਸਾ ਉਡਾਉਣ ਤੋਂ ਬਾਅਦ ਆਪਣੀ ਲਾਈਫ ਇੱਕ ਛੋਟੀ ਜਿਹੀ ਜੌਬ ਦੇ ਵਿੱਚ ਕੱਢ ਦਿੰਦੇ ਹਾਂ। ਸੋ ਜੇ ਦੇਖਿਆ ਜਾਵੇ ਲੱਖ ਰੁਪਏ ਦੀ ਇਨਵੈਸਟਮੈਂਟ ਕਰਨ ਤੋਂ ਬਾਅਦ ਆਪਾਂ ਪੱਚੀ ਤੀਹ ਹਜ਼ਾਰ ਦਾ ਇਨਕਮ ਸੋਰਸ ਬੈਠੇ ਬਣਾ ਸਕਦੇ ਹਾਂ। ਸੋ ਇਹਦਾ ਸਿੱਟਾ ਇਹੀ ਨਿਕਲਦਾ ਕਿ ਅਸੀਂ ਇੰਨਾ ਪੈਸਾ ਖਰਚ ਕਰ ਰਹੇ ਹਾਂ, ਅਸੀਂ ਕਿਹਨੂੰ ਖੁਸ਼ ਕਰ ਰਹੇ ਹਾਂ? ਕੋਈ ਖੁਸ਼ ਨਹੀਂ ਹੋ ਰਿਹਾ, ਲੋਕ ਤਾਂ ਪਹਿਲਾਂ ਹੀ ਵਿਆਹਾਂ ਤੋਂ ਤੰਗ ਨੇ। ਸੋ ਅਸੀਂ ਆਪਣੇ ਆਪ ਨੂੰ ਖੁਸ਼ ਕਰ ਰਹੇ ਹਾਂ ਕਿ ਅਸੀਂ ਇੰਨਾ ਪੈਸਾ ਖਰਚ ਕਰ ਦਿੱਤਾ। ਸੋ ਜੇ ਤੁਸੀਂ ਸੋਚ ਰਹੇ ਹੋ ਕਿ ਸਾਡੇ ਕੋਲ ਪੈਸੇ ਸੀ, ਅਸੀਂ ਕਿਹੜਾ ਕਿਸੇ ਤੋਂ ਮੰਗ ਕੇ ਲਾਏ ਆ, ਅਸੀਂ ਮੰਨਦੇ ਹਾਂ ਕਿ ਸਾਡੇ ਕੋਲ ਦਾਦੇ ਪੜਦਾਦਿਆਂ ਦੀਆਂ ਜਾਇਦਾਦਾਂ ਸੀ, ਸੋ ਅਸੀਂ ਲਾਤੀਆਂ, ਪਰ ਇਹ ਅਸੀਂ ਕਿਤੇ ਹੋਰ ਵੀ ਲਾ ਸਕਦੇ ਸੀ। ਸੋ ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਸ਼ੋਸ਼ੇਪਣ ਤੋਂ ਬਾਹਰ ਨਿਕਲਣਾ ਚਾਹੀਦਾ ਤੇ ਆਪਣੇ ਵਪਾਰ ਨੂੰ ਅੱਗੇ ਵਧਾਉਣਾ ਚਾਹੀਦਾ, ਤਾਂ ਹੀ ਆਪਣੇ ਦੇਸ਼ ਦੀ ਆਰਥਿਕ ਸਥਿਤੀ ਸਹੀ ਹੋਵੇਗੀ, ਕਿਉਂਕਿ ਅੱਜ ਸੱਠ ਰੁਪਈਏ ਦਾ ਇੱਕ ਡਾਲਰ ਬਣਦਾ ਹੈ ਤੇ ਕਿਸੇ ਟਾਈਮ ਇਹ ਇੱਕ ਰੁਪਈਏ ਦਾ ਇੱਕ ਡਾਲਰ ਹੁੰਦਾ ਸੀ। ਸੋ ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਨੂੰ ਕੀਮਤੀ ਸਮਾਂ ਦੇਣ ਲਈ। ਸੋ ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you, ਧੰਨਵਾਦ।